ਕਰੋੜਾਂ ਰੁਪਇਆਂ ਦੀ ਲਾਗਤ ਦੇ ਨਾਲ ਬਣਿਆ ਇਹ ਪੁਲ ਢਹਿ ਢੇਰੀ ਹੋ ਗਿਆ ਹੈ, ਜਿਸ ਕਾਰਨ ਲੋਕ ਵੀ ਪਰੇਸ਼ਾਨ ਨਜ਼ਰ ਆ ਰਹੇ ਨੇ। ਹਾਲਾਂਕਿ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਨਾ ਤਾਂ ਕੋਈ ਤੂਫਾਨ ਆਇਆ ਸੀ, ਨਾ ਹੀ ਕੋਈ ਬਾਰਿਸ਼ ਹੋਈ ਸੀ, ਜਿਸ ਕਾਰਨ ਕਹਿ ਸਕਦੇ ਹਾਂ ਕਿ ਪੁਲ ਰੁੜ ਗਿਆ ਹੈ, ਪੁਲ ਟੁੱਟ ਗਿਆ ਹੈ, ਪਰ ਅਜਿਹਾ ਕੋਈ ਵੀ ਘਟਨਾ ਨਹੀਂ ਵਾਪਰੀ। ਪਰ ਫਿਰ ਵੀ ਇਹ ਪੁਲ ਤਾਸ਼ ਦੇ ਵਾਂਗ ਢਹਿ ਢੇਰੀ ਹੋ ਗਿਆ ਹੈ ਤੇ ਲੋਕ ਪਰੇਸ਼ਾਨ ਨਜ਼ਰ ਆ ਰਹੇ ਨੇ। ਬਿਹਾਰ ਦੇ ਵਿੱਚ ਇਹ ਘਟਨਾ ਵਾਪਰੀ ਹੈ, ਜਿੱਥੇ ਇਹ ਪੁਲ ਢਹਿ ਢੇਰੀ ਹੋ ਗਿਆ ਹੈ। ਹਾਲਾਂਕਿ ਇਸ ਤੋਂ ਪਹਿਲਾਂ ਵੀ ਕਈ ਵਾਰ ਅਜਿਹੇ ਹਾਦਸੇ ਵਾਪਰ ਚੁੱਕੇ ਨੇ, ਪਰ ਇੱਕ ਵਾਰ ਫਿਰ ਬਿਹਾਰ ਦੇ ਵਿੱਚ ਪੁਲ ਢਹਿ ਢੇਰੀ ਹੋ ਗਿਆ ਹੈ। ਕਰੋੜਾਂ ਦੀ ਲਾਗਤ ਦੇ ਨਾਲ ਇਹ ਪੁਲ ਬਣਾਇਆ ਗਿਆ ਸੀ ਤੇ ਤਾਸ਼ ਦੀ ਵਾਂਗ ਇਹ ਢਹਿ ਢੇਰੀ ਹੋ ਗਿਆ ਹੈ। ਦੱਸ ਦਈਏ ਕਿ ਬਿਨਾਂ ਬਰਸਾਤ ਤੂਫਾਨ ਆਏ ਹੀ ਇਹ ਪੁਲ ਢਹਿ ਢੇਰੀ ਹੋ ਗਿਆ, ਜਿਸ ਕਾਰਨ ਲੋਕ ਪਰੇਸ਼ਾਨ ਨਜ਼ਰ ਆ ਰਹੇ ਨੇ। ਸਿਕਤੀ ਅਤੇ ਭੰਡਾਰੀਆ ਘਾਟ ਤੇ ਬਣਿਆ ਬਕਰਾ ਨਦੀ ਤੇ ਇਹ ਪੁਲ ਹੈ ਜੋ ਹੁਣ ਢਹਿ ਢੇਰੀ ਹੋ ਗਿਆ ਹੈ, ਜਿਸ ਕਾਰਨ ਲੋਕ ਡਰੇ ਹੋਏ ਨੇ, ਲੋਕਾਂ ਦੀ ਚਿੰਤਾ ਵੱਧ ਗਈ ਹੈ, ਲੋਕ ਪਰੇਸ਼ਾਨ ਨਜ਼ਰ ਆ ਰਹੇ ਨੇ। ਜ਼ਿਕਰਯੋਗ ਹੈ ਕਿ ਨੇਪਾਲ ਦੇ ਵਿੱਚ ਭਾਰੀ ਮੀਂਹ ਪੈਣ ਕਾਰਨ ਸਿਕਤੀ ਬਲਾਕ ਚੋਂ ਲੰਘਣ ਵਾਲੀ ਬਕਰਾ ਨਦੀ 'ਚ ਅਚਾਨਕ ਪਾਣੀ ਭਰ ਗਿਆ ਹੈ। ਇਸ ਵਾਧੇ ਕਾਰਨ ਇਹ ਪੁਲ ਰੁੜ ਗਿਆ। ਦਰਅਸਲ 5 ਸਾਲ ਪਹਿਲਾਂ ਹੀ ਬਕਰਾ ਨਦੀ ਤੇ ਪੁਲ ਬਣਾਇਆ ਗਿਆ ਸੀ। ਪੁਲ ਬਣਦੇ ਹੀ ਬਕਰਾ ਨਦੀ ਨੇ ਆਪਣਾ ਰੁਖ ਬਦਲ ਲਿਆ, ਜਿਸ ਤੋਂ ਬਾਅਦ ਇਸ ਨਵੇਂ ਪੁਲ ਦਾ ਨਿਰਮਾਣ ਕੀਤਾ ਗਿਆ ਸੀ। ਪਰ ਹੁਣ ਇਹ ਕਰੋੜਾਂ ਰੁਪਇਆਂ ਦੇ ਲਾਗਤ ਦੇ ਨਾਲ ਪੁਲ ਬਣਾਇਆ ਗਿਆ। ਹਾਲਾਂਕਿ ਇਸ ਦਾ ਉਦਘਾਟਨ ਵੀ ਨਹੀਂ ਕੀਤਾ ਗਿਆ, ਇਹਦਾ ਅਜੇ ਉਦਘਾਟਨ ਕੀਤਾ ਜਾਣਾ ਸੀ, ਪਰ ਉਸ ਤੋਂ ਪਹਿਲਾਂ ਹੀ, ਉਦਘਾਟਨ ਤੋਂ ਪਹਿਲਾਂ ਹੀ ਇਹ ਪੁਲ ਢਹਿ ਢੇਰੀ ਹੋ ਗਿਆ ਹੈ। ਕਰੋੜਾਂ ਰੁਪਇਆਂ ਦੀ ਲਾਗਤ ਦੇ ਨਾਲ ਬਣਿਆ ਇਹ ਪੁਲ ਢਹਿ ਢੇਰੀ ਹੋ ਗਿਆ ਹੈ, ਜਿਸ ਕਾਰਨ ਲੋਕ ਵੀ ਪਰੇਸ਼ਾਨ ਨਜ਼ਰ ਆ ਰਹੇ ਨੇ। ਹਾਲਾਂਕਿ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਨਾ ਤਾਂ ਕੋਈ ਤੂਫਾਨ ਆਇਆ ਸੀ, ਨਾ ਹੀ ਕੋਈ ਬਾਰਿਸ਼ ਹੋਈ ਸੀ, ਜਿਸ ਕਾਰਨ ਕਹਿ ਸਕਦੇ ਹਾਂ ਕਿ ਪੁਲ ਰੁੜ ਗਿਆ ਹੈ, ਪੁਲ ਟੁੱਟ ਗਿਆ ਹੈ, ਪਰ ਅਜਿਹਾ ਕੋਈ ਵੀ ਘਟਨਾ ਨਹੀਂ ਵਾਪਰੀ। ਪਰ ਫਿਰ ਵੀ ਇਹ ਪੁਲ ਤਾਸ਼ ਦੇ ਵਾਂਗ ਢਹਿ ਢੇਰੀ ਹੋ ਗਿਆ ਹੈ ਤੇ ਲੋਕ ਪਰੇਸ਼ਾਨ ਨਜ਼ਰ ਆ ਰਹੇ ਨੇ। ਬਿਹਾਰ ਦੇ ਵਿੱਚ ਇਹ ਘਟਨਾ ਵਾਪਰੀ ਹੈ, ਜਿੱਥੇ ਇਹ ਪੁਲ ਢਹਿ ਢੇਰੀ ਹੋ ਗਿਆ ਹੈ। ਹਾਲਾਂਕਿ ਇਸ ਤੋਂ ਪਹਿਲਾਂ ਵੀ ਕਈ ਵਾਰ ਅਜਿਹੇ ਹਾਦਸੇ ਵਾਪਰ ਚੁੱਕੇ ਨੇ, ਪਰ ਇੱਕ ਵਾਰ ਫਿਰ ਬਿਹਾਰ ਦੇ ਵਿੱਚ ਪੁਲ ਢਹਿ ਢੇਰੀ ਹੋ ਗਿਆ ਹੈ। ਕਰੋੜਾਂ ਦੀ ਲਾਗਤ ਦੇ ਨਾਲ ਇਹ ਪੁਲ ਬਣਾਇਆ ਗਿਆ ਸੀ ਤੇ ਤਾਸ਼ ਦੀ ਵਾਂਗ ਇਹ ਢਹਿ ਢੇਰੀ ਹੋ ਗਿਆ ਹੈ। ਦੱਸ ਦਈਏ ਕਿ ਬਿਨਾਂ ਬਰਸਾਤ ਤੂਫਾਨ ਆਏ ਹੀ ਇਹ ਪੁਲ ਢਹਿ ਢੇਰੀ ਹੋ ਗਿਆ, ਜਿਸ ਕਾਰਨ ਲੋਕ ਪਰੇਸ਼ਾਨ ਨਜ਼ਰ ਆ ਰਹੇ ਨੇ। ਸਿਕਤੀ ਅਤੇ ਭੰਡਾਰੀਆ ਘਾਟ ਤੇ ਬਣਿਆ ਬਕਰਾ ਨਦੀ ਤੇ ਇਹ ਪੁਲ ਹੈ ਜੋ ਹੁਣ ਢਹਿ ਢੇਰੀ ਹੋ ਗਿਆ ਹੈ, ਜਿਸ ਕਾਰਨ ਲੋਕ ਡਰੇ ਹੋਏ ਨੇ, ਲੋਕਾਂ ਦੀ ਚਿੰਤਾ ਵੱਧ ਗਈ ਹੈ, ਲੋਕ ਪਰੇਸ਼ਾਨ ਨਜ਼ਰ ਆ ਰਹੇ ਨੇ।
ਜ਼ਿਕਰਯੋਗ ਹੈ ਕਿ ਨੇਪਾਲ ਦੇ ਵਿੱਚ ਭਾਰੀ ਮੀਂਹ ਪੈਣ ਕਾਰਨ ਸਿਕਤੀ ਬਲਾਕ ਚੋਂ ਲੰਘਣ ਵਾਲੀ ਬਕਰਾ ਨਦੀ 'ਚ ਅਚਾਨਕ ਪਾਣੀ ਭਰ ਗਿਆ ਹੈ। ਇਸ ਵਾਧੇ ਕਾਰਨ ਇਹ ਪੁਲ ਰੁੜ ਗਿਆ। ਦਰਅਸਲ 5 ਸਾਲ ਪਹਿਲਾਂ ਹੀ ਬਕਰਾ ਨਦੀ ਤੇ ਪੁਲ ਬਣਾਇਆ ਗਿਆ ਸੀ। ਪੁਲ ਬਣਦੇ ਹੀ ਬਕਰਾ ਨਦੀ ਨੇ ਆਪਣਾ ਰੁਖ ਬਦਲ ਲਿਆ, ਜਿਸ ਤੋਂ ਬਾਅਦ ਇਸ ਨਵੇਂ ਪੁਲ ਦਾ ਨਿਰਮਾਣ ਕੀਤਾ ਗਿਆ ਸੀ। ਪਰ ਹੁਣ ਇਹ ਕਰੋੜਾਂ ਰੁਪਇਆਂ ਦੇ ਲਾਗਤ ਦੇ ਨਾਲ ਪੁਲ ਬਣਾਇਆ ਗਿਆ। ਹਾਲਾਂਕਿ ਇਸ ਦਾ ਉਦਘਾਟਨ ਵੀ ਨਹੀਂ ਕੀਤਾ ਗਿਆ। ਇਹਦਾ ਅਜੇ ਉਦਘਾਟਨ ਕੀਤਾ ਜਾਣਾ ਸੀ, ਪਰ ਉਸ ਤੋਂ ਪਹਿਲਾਂ ਹੀ, ਉਦਘਾਟਨ ਤੋਂ ਪਹਿਲਾਂ ਹੀ ਇਹ ਪੁਲ ਢਹਿ ਢੇਰੀ ਹੋ ਗਿਆ ਹੈ।